ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਪ੍ਰਕਾਸ਼ ਪੁਰਬਾਂ ਨੂੰ ਸਮਰਪਿਤ ਭੁਜੰਗ ਜਥਾ Nawanshahr ਵੱਲੋਂ ਦੂਜਾ ਗੱਤਕਾ ਕੱਪ ਪੱਗਾਂ ਦੇ ਮੁਕਾਬਲੇ, ਦਮਾਲਿਆਂ ਦੇ ਮੁਕਾਬਲੇ ਤੇ ਲੰਬੇ ਕੇਸਾਂ ਦੇ ਮੁਕਾਬਲੇ, ਜੋ ਕਿ ਮਿਤੀ ਸੱਤ ਫਰਵਰੀ ਦੋ ਹਜ਼ਾਰ ਛੱਬੀ ਦਿਨ ਸ਼ਨੀਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕਰਕੇ ਦੇਰ ਰਾਤ ਤੱਕ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ, ਬੰਗਾ ਰੋਡ, Nawanshahr ਵਿਖੇ ਕਰਵਾਏ ਜਾ ਰਹੇ ਹਨ, ਜਿਸ ਦੇ ਅੰਦਰ ਮੁਕਾਬਲਿਆਂ ਦੇ ਲਈ ਦੋ ਦੋ ਗਰੁੱਪ ਬਣਾਏ ਗਏ ਹਨ। ਪੱਗਾਂ ਦੇ ਮੁਕਾਬਲਿਆਂ ਲਈ ਉਮਰ ਜ਼ੀਰੋ ਤੋਂ ਪੰਦਰਾਂ ਸਾਲ, ਸੋਲਾਂ ਤੋਂ ਬਾਈ ਸਾਲ ਤੱਕ ਦਾ ਦੂਜਾ ਗਰੁੱਪ ਹੈ। ਇਸੇ ਤਰ੍ਹਾਂ ਦੁਮਾਲਿਆਂ ਦੇ ਮੁਕਾਬਲੇ ਲਈ ਪਹਿਲਾ ਗਰੁੱਪ ਜ਼ੀਰੋ ਤੋਂ ਪੰਦਰਾਂ ਸਾਲ ਤੱਕ ਦਾ ਤੇ ਦੂਸਰਾ ਗਰੁੱਪ ਸੋਲਾਂ ਤੋਂ ਬਾਈ ਸਾਲ ਤੱਕ ਦਾ ਹੈ। ਲੰਬੇ ਕੇਸਾਂ ਦੇ ਮੁਕਾਬਲੇ ਦੇ ਅੰਦਰ ਜ਼ੀਰੋ ਤੋਂ ਦਸ ਸਾਲ ਤੱਕ ਦਾ ਪਹਿਲਾ ਗਰੁੱਪ ਤੇ ਗਿਆਰਾਂ ਤੋਂ ਵੀਹ ਸਾਲ ਤੱਕ ਦਾ ਦੂਸਰਾ ਗਰੁੱਪ ਹੈ। ਸੋ ਸਮੁੱਚੀਆਂ ਸੰਗਤਾਂ ਨੂੰ, Nawanshahr ਵਾਸੀਆਂ ਨੂੰ, ਜ਼ਿਲ੍ਹੇ ਦੇ ਬੱਚਿਆਂ ਨੂੰ, ਭੁਜੰਗੀਆਂ ਭੁਜੰਗਣਾਂ ਨੂੰ, ਸਾਰੇ ਹੀ ਸਿੰਘਾਂ ਸਿੰਘਣੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪੋ ਆਪਣੇ ਬੱਚਿਆਂ ਨੂੰ ਇਸ ਗੁਰਸਿੱਖੀ ਦੇ ਮਾਰਗ ਵੱਲ ਉਤਸ਼ਾਹਿਤ ਕਰੀਏ, ਤਾਂ ਜੋ ਸਾਡੇ ਬੱਚੇ ਨਸ਼ਿਆਂ ਦੇ ਦਲਦਲ ਤੋਂ ਛੁਟਕਾਰਾ ਪਾ ਕਰਕੇ ਸਾਫ਼ ਸੁਥਰੀ ਜ਼ਿੰਦਗੀ ਬਤੀਤ ਕਰਨ ਦੇ ਲਈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਮਹਾਰਾਜ ਉਹਨਾਂ ਨੂੰ ਜੋੜ ਕਰਕੇ ਰੱਖਣ। ਆਓ ਸਮੁੱਚੇ ਹੀ ਸੰਗਤ ਹੰਭਲਾ ਮਾਰੀਏ ਇਹਨਾਂ ਸਮਾਗਮਾਂ ਦੇ ਵਿੱਚ, ਮੁਕਾਬਲਿਆਂ ਦੇ ਵਿੱਚ। ਇਸੇ ਤਰ੍ਹਾਂ ਸ਼ਾਮ ਨੂੰ ਗੱਤਕਾ ਕੱਪ ਵੀ ਹੈ। ਸੋ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਮੇਂ ਸਿਰ ਇਹਨਾਂ ਸਮਾਗਮਾਂ ਦੇ ਅੰਦਰ ਹਾਜ਼ਰੀਆਂ ਭਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਦੋ ਸਵਾਲ ਨੇ, ਦੋ ਸਵਾਲ ਨੇ। ਇੱਕ ਸਵਾਲ ਇਹ ਕਿ ਕੀ ਇਹਦੇ ਵਿੱਚ ਸਿਰਫ ਵੀਰ ਪਾਰਟਿਸਿਪੇਟ ਕਰ ਸਕਦੇ ਕਿ ਭੈਣਾਂ ਵੀ ਪਾਰਟਿਸਿਪੇਟ ਕਰ ਸਕਦੇ?
ਅ, ਬਾਬਾ ਜੀ, ਪੱਗਾਂ ਦੇ ਮੁਕਾਬਲੇ ਦੇ ਅੰਦਰ ਜਿਸ ਤਰ੍ਹਾਂ ਆਪਾਂ ਸਭ ਜਾਣਦੇ ਹੀ ਹਾਂ ਕਿ ਪੱਗਾਂ ਵੀਰ ਹੀ ਸਜਾਉਂਦੇ ਹਨ, ਪਰ ਦੁਮਾਲਿਆਂ ਦੇ ਮੁਕਾਬਲੇ ਦੇ ਵਿੱਚ ਵੀਰ ਵੀ, ਭੈਣਾਂ ਵੀ।
ਜੀ।
ਇਸੇ ਤਰ੍ਹਾਂ ਲੰਬੇ ਕੇਸਾਂ ਦੇ ਮੁਕਾਬਲੇ ਦੇ ਵਿੱਚ ਵੀ ਭੁਜੰਗੀ ਵੀ ਆ ਸਕਦੇ ਹਨ, ਭੁਜੰਗਣਾ ਵੀ ਆ ਸਕਦੇ ਹਨ, ਭਾਵ ਕਿ ਲੜਕਾ ਲੜਕੀ ਕੋਈ ਵੀ ਆ ਸਕਦਾ ਹੈ।
ਹੁਣ ਜਿਵੇਂ ਅ, ਬੱਚਾ ਮੰਨ ਲਓ ਕਿ ਦੋ ਸਾਲ ਦਾ, ਤਿੰਨ ਸਾਲ ਦਾ, ਉਹ ਦਸਤਾਰ ਆਪ ਤਾਂ ਨਹੀਂ ਸਜਾ ਸਕਦਾ, ਪਰ ਮਾਂ ਪਿਓ ਸਜਾ ਕੇ ਘਰੋਂ ਲਿਆ ਸਕਦੇ ਆ।
ਜੀ। ਅ, ਜੇ ਛੋਟੀ ਉਮਰ ਦੇ ਹਨ ਤਾਂ ਮਾਪੇ ਘਰੋਂ ਵੀ ਸਜਾ ਕੇ ਆ ਸਕਦੇ ਹਨ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਇਹ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਇਹ ਪ੍ਰੋਗਰਾਮ ਰੱਖਿਆ। ਜ਼ੀਰੋ ਤੋਂ ਪੰਦਰਾਂ ਸਾਲ ਅਸੀਂ ਤਾਂ ਹੀ ਰੱਖਿਆ ਕਿ ਜੇ ਤਾਂ ਕਿ ਹੋਰ ਬੱਚੇ ਇਸ ਪ- ਅ, ਪੱਖ ਲਈ ਉਤਸ਼ਾਹਿਤ ਹੋਣ ਜੀ।
ਮਤਲਬ ਮੰਨ ਕੇ ਚੱਲੀਏ ਕੋਈ ਦੋ ਸਾਲ ਦਾ ਬੱਚਾ ਹੈ, ਕੋਈ ਤਿੰਨ ਸਾਲ ਦਾ ਬੱਚਾ ਹੈ, ਚਾਰ ਸਾਲ ਦਾ, ਮਾਪੇ ਘਰੋਂ ਵੀ ਦਸਤਾਰ ਸਜਾ ਕੇ ਨਾ ਇੱਥੇ ਲਿਆ ਸਕਦੇ
ਜੀ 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 ਹਾਂਜੀ ਹਾਂਜੀ ਜ਼ਰੂਰ ਜੀ, ਜ਼ਰੂਰ ਜ਼ਰੂਰ।
ਤੇ ਕੋਈ ਅ, ਮਤਲਬ ਇਹਦੇ ਚਾਰजेस ਤਾਂ ਨਹੀਂ ਹੈ ਕਿ ਪਾਰਟਿਸਿਪੇਟ ਕਰਨ ਦੇ?
ਅ, ਨਹੀਂ ਜੀ ਨਹੀਂ, ਕੋਈ ਚਾਰਜਿਸ ਨਹੀਂ।
ਜੀ
ਬਸ ਇਹੀ ਬੇਨਤੀ ਹੈ ਕਿ ਆਪੋ ਆਪਣੇ ਬੱਚਿਆਂ ਨੂੰ ਇਸ ਰਾਹ ਦੇ ਵੱਲ ਵੱਧ ਤੋਂ ਵੱਧ ਤੋਰੀਏ ਜੀ।
ਜੀ, ਬਹੁਤ ਸ਼ੁਕਰੀਆ
ਜੀ।
ਤੇ ਜੇ ਕਿਸੇ ਨੇ ਭਾਗ ਲੈਣਾ ਹੋਵੇ, ਉਹਦੇ ਵਾਸਤੇ ਭਾਜੀ ਕੀ ਕੀ ਪ੍ਰੋਸੈਸ ਹੈ ਇਹਦਾ?
ਅ, ਜੇ ਕੋਈ ਵੀ ਵੀਰ ਭੈਣ ਭਾਗ ਲੈਣਾ ਚਾਹੁੰਦਾ ਤੇ ਅਸੀਂ ਨੰਬਰ ਨਾਲ ਦੇ ਚੁੱਕੇ ਹਾਂ। ਇਹਨਾਂ ਨੰਬਰਾਂ ਦੇ ਵਿੱਚ ਤੁਸੀਂ ਪਹਿਲਾਂ ਵੀ ਆਪਣਾ ਨਾਮ ਦਰਜ ਕਰਾ ਸਕਦੇ ਹੋ, ਜੇ ਇੱਥੇ ਆ ਕੇ ਵੀ ਤੁਸੀਂ ਆਪਣਾ ਨਾਮ ਦਰਜ ਕਰਾ ਸਕਦੇ ਹੋ, ਕੋਈ ਚਿੰਤਾ ਦੀ ਗੱਲ ਨਹੀਂ ਹੈ ਜੀ।
ਜੀ।